ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ 7 ਜਨਵਰੀ 2023 ਨੂੰ, ਕਿਉਂਕਿ ਉਹ ਕੌਮ ਦੇ ਮੁੱਦੇ ਹੈ, ਸਰਕਾਰਾਂ ਉਹਨਾਂ ਤੇ ਇਨਸਾਫ ਦੇਣ ਲਈ ਤਿਆਰ ਨਹੀਂ। ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦਾ ਇਨਸਾਫ ਹੈ ਜਾਂ ਬੇਅਦਬੀ ਕਰਨ ਵਾਲੇ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਹੈ। ਸੋ ਉਹ ਕਾਨੂੰਨ ਬਣਾਉਣ ਵਾਸਤੇ ਵੀ ਸਰਕਾਰਾਂ ਤਿਆਰ ਨਹੀਂ। ਸੋ ਅੱਜ ਉਸ ਮੁੱਦਿਆਂ ਤੇ ਅਸੀਂ ਵਿਚਾਰ ਕਰੀਏ ਕਿ ਕਿਸ ਤਰ੍ਹਾਂ ਸਰਕਾਰਾਂ ਤੇ ਦਬਾਅ ਪਾਇਆ ਜਾਵੇ, ਕਿਉਂਕਿ ਜਿੱਥੇ ਮੁੱਦਿਆਂ ਦੀ ਗੱਲ ਹੈ, ਉੱਥੇ ਮਨੁੱਖੀ ਅਧਿਕਾਰਾਂ ਦਾ ਮਸਲਾ, ਕਿਉਂਕਿ ਜਿਹੜੀਆਂ ਸਜ਼ਾਵਾਂ ਕੋਰਟ ਵੱਲੋਂ ਮਿਲੀਆਂ, ਉਹ ਦੁੱਗਣੀਆਂ ਕਰ ਚੁੱਕੇ, ਪਰੰਤੂ ਰਿਹਾਈਆਂ ਨਹੀਂ ਹੋ ਰਹੀਆਂ। ਇਸ ਲਈ ਇਸ ਤੇ ਵਿਚਾਰ ਚਰਚਾ ਕਰਨ ਵਾਸਤੇ ਅੱਜ ਅਸੀਂ ਮੀਟਿੰਗ ਸੱਦੀ ਸੀ। ਤਕਰੀਬਨ ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਹੈ, ਵਿਚਾਰਾਂ ਹੋਈਆਂ। ਆਉਣ ਵਾਲੇ ਦਿਨਾਂ ਵਿੱਚ ਅਸੀਂ ਇੱਕ ਵੱਡਾ ਇਕੱਠ ਕੌਮੀ ਇਨਸਾਫ ਮੋਰਚੇ ਵਿੱਚ ਕਰਨਾ ਤਾਂ ਕਿ ਦੱਸਿਆ ਜਾ ਸਕੇ। ਦੂਜਾ ਇੱਕ ਵਿਚਾਰ ਹੋਈ ਹੈ ਵੀ ਬਾਪੂ ਸੂਰਤ ਸਿੰਘ, ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ 10 ਸਾਲ ਸੰਘਰਸ਼ ਕਰਿਆ, ਉਹ ਅਕਾਲ ਚਲਾਣਾ ਕਰ ਗਏ। ਉਹਨਾਂ ਦਾ ਸੰਸਕਾਰ 26 ਜਨਵਰੀ ਨੂੰ USA ਤੇ ਹੋਇਆ। ਸੋ ਜਦੋਂ ਸੰਘਰਸ਼ ਕਰ ਰਹੇ ਸੀ, ਭਗਵੰਤ ਮਾਨ ਜਿਹੜਾ ਅੱਜ ਦਾ ਮੁੱਖ ਮੰਤਰੀ ਹੈ ਪੰਜਾਬ ਦਾ, ਉਹ ਉੱਥੇ ਜਾਂਦਾ ਰਿਹਾ, ਬੋਲਦਾ ਰਿਹਾ, ਉਹ ਵੀਡੀਓ ਬਣੀ ਵੀ ਹੈ। ਸੋ ਉਹ ਇਹੀ ਗੱਲ ਕਹਿੰਦਾ ਸੀ ਕਿ ਸੰਵਿਧਾਨ ਵੱਲੋਂ ਜਿਹੜੀਆਂ ਅਦਾਲਤਾਂ ਬਣੀਆਂ, ਅਦਾਲਤਾਂ ਵੱਲੋਂ ਮਿਲੀਆਂ ਸਜ਼ਾਵਾਂ ਉਹ ਬੰਦੀ ਸਿੰਘ ਪੂਰੀਆਂ ਕਰ ਚੁੱਕੇ, ਕਿਉਂ ਨਹੀਂ ਰਿਹਾਈਆਂ ਕਰ ਰਹੀਆਂ ਸਰਕਾਰਾਂ? ਉਹ ਉਹਨਾਂ ਨੂੰ ਭੰਡ ਰਿਹਾ ਸਰਕਾਰਾਂ ਨਹੀਂ, ਮੌਕੇ ਦੀ ਸਰਕਾਰ ਸੀ। ਸੋ ਅਸੀਂ ਉਹ ਵੀ ਸੰਗਤਾਂ ਦੇ ਸਾਹਮਣੇ ਲੈ ਕੇ ਜਾਣਾ। ਆਉਣ ਵਾਲੇ ਦਿਨ 'ਚ ਵਿਚਾਰ ਹੋਈ ਹੈ ਕਿ ਉਹ ਬਾਪੂ ਸੂਰਤ ਸਿੰਘ ਦੀਆਂ ਅਸਥੀਆਂ ਜਿਹੜੀਆਂ ਪਰਿਵਾਰ ਨਾਲ ਸਲਾਹ ਕਰਕੇ ਇੱਥੇ ਪੰਜਾਬ ਲਿਆਂਦੀਆਂ ਜਾਣਗੀਆਂ, ਉਹਨਾਂ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਘੁਮਾ ਕੇ ਉੱਤੇ ਉਸ ਗੱਡੀ ਤੇ ਇੱਕ ਸਕਰੀਨ ਲਾਈ ਜਾਵੇਗੀ, ਜਿਸ 'ਚ ਉਹ ਭਗਵੰਤ ਮਾਨ ਬੋਲ ਰਿਹਾ ਬਾਪੂ ਸੂਰਤ ਸਿੰਘ ਦੇ ਕੋਲ ਬੈਠ ਕੇ। ਸੋ ਦਿਖਾਇਆ ਜਾਏਗਾ ਕਿ ਇਹ ਕਿਹੜੇ ਇਹਨੇ ਵਾਅਦੇ ਕਰੇ ਸੀ, ਅੱਜ ਉਹਨਾਂ ਵਾਅਦਿਆਂ ਤੇ ਆਪ ਪੂਰਾ ਨਹੀਂ ਉਤਰਿਆ। ਸੋ ਇਹਨਾਂ ਮੁੱਦਿਆਂ ਤੇ ਵਿਚਾਰ ਕਰਨ ਲਈ ਅੱਜ ਅਸੀਂ ਮੀਟਿੰਗ ਸੱਦੀ ਸੀ। ਬਹੁਤ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਹੈ, ਆਪਣੇ ਆਪਣੇ ਸੁਝਾਅ ਦਿੱਤੇ ਹੈ। ਕਿਸਾਨ ਆਗੂ ਹੈ, ਇਹ ਬੈਠੇ ਹੈ ਡਾਕਟਰ ਦਰਸ਼ਨਪਾਲ ਸਿੰਘ ਜੀ, ਆਪਣੇ ਗੁਰਦੀਪ ਸਿੰਘ ਬਠਿੰਡਾ ਜੀ, ਹਰਪਾਲ ਸਿੰਘ ਚੀਮਾ ਜੀ, ਅਮਾਨ ਸਿੰਘ ਮਾਨ, ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਲੱਖੋਵਾਲ ਯੂਨੀਅਨ ਬਲਜੀਤ ਸਿੰਘ ਭਾਊ, ਹੋਰ ਬਹੁਤ ਸਾਡੇ ਸਤਿਕਾਰਯੋਗ ਪਹੁੰਚੇ ਆ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਸੋ ਆਉਣ ਵਾਲੇ ਦਿਨਾਂ 'ਚ ਅਸੀਂ ਅੱਗੇ ਰਣਨੀਤੀ ਕੀ ਬਣਾਉਣੀ ਹੈ, ਉਸ ਤੇ ਅੱਜ ਵਿਚਾਰਾਂ ਹੋਈ।
16 ਤਰੀਕ ਦੀ ਮੀਟਿੰਗ ਦੱਸ ਦਿਓ।
ਇੱਕ।